ਹੈਲੋ।
ਹੈਲੋ।
ਹਾਂ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਜੀ ਕੀ ਹਾਲ ਚਾਲ ਆ?
ਵਧੀਆ ਜੀ, ਤੁਸੀਂ ਦੱਸੋ?
ਠੀਕ ਠਾਕ ਜੀ, ਕੀ ਕਰੀ ਜਾਂਦੇ ਸੀ?
ਕੁਛ ਨਹੀਂ ਵੀਰੇ, ਬਸ ਕੱਪੜੇ ਕੁੱਪੜੇ ਧੋਈ ਜਾਂਦੀ ਸੀਗੀ।
ਅੱਛਾ, ਉਹ ਭਾਬੀ ਮੇਰੀ ਬਾਈ ਨਾਲ ਗੱਲ ਕਰਾ ਦਿੰਦੇ।
ਵੀਰੇ, ਉਹਨਾਂ ਦਾ ਤਾਂ ਨਾ ਮੂੰਹ ਪੱਕਿਆ ਹੋਇਆ ਹੈਗਾ ਤੇ ਗੱਲ ਤਾਂ ਕੀ ਕਰਨਗੇ ਹੁਣ। ਤੇ ਮੈਂ ਕਹਿੰਦੀ ਸੀ, ਕੀ ਬਣਾਉਂਦੇ ਸੀ ਹੁਣ ਤੁਸੀਂ?
ਮੈਂ ਤਾਂ ਸਪਰੇਅ ਕਰਕੇ ਹਟਿਆ ਸੀਗਾ।
ਅੱਛਾ, ਹਾਂ, ਹੁਣ ਤਾਂ ਧੁੱਪਾਂ ਧਾਪਾਂ ਜਿਹੀਆਂ ਵਧੀਆ ਲੱਗਦੀਆਂ ਹਨਾ।
ਹਾਂ। ਹਾਂ, ਧੁੱਪ ਜੀ ਵਧੀਆ ਲੱਗੀ ਸੀਗੀ, ਮੈਂ ਤਾਂ ਕਰਕੇ ਸਪਰੇਅ ਕਰਦਾ ਸੀਗਾ।
ਅੱਛਾ, ਚਲੋ ਵਧੀਆ ਬਈ, ਸਮੇਂ ਨਾਲ ਫਸਲ ਵਧੀਆ ਹੋ ਜਾਂਦੀ ਹੈ ਹਨਾ, ਰੇਹ ਸਪਰੇਅ ਟਾਈਮ ਨਾਲ ਹੋਣ ਨਾ। ਤੇ ਮੈਂ ਕਿਹਾ, ਅੱਛਾ, ਅੱਜ ਤਾਂ ਬਈ ਐਂ ਕਹਿੰਦੇ ਸੀਗੇ ਤੁਹਾਨੂੰ ਵੀ ਆਪਣੇ ਬੇਟੇ ਦਾ ਵਿਆਹ ਸੀ, ਤੁਹਾਡੇ ਭਤੀਜੇ ਦਾ।
ਅੱਜ ਕਿਵੇਂ ਯਾਦ ਕਰ ਲਿਆ? ਅੱਛਾ ਭਾਬੀ।
ਤੇ ਸੋ ਹੁਣ ਸਾਡੇ ਕੋਲ ਇੰਨਾ ਟਾਈਮ ਵੀ ਹੈ ਨੀਗਾ ਵੀ ਆ ਜਾਈਏ ਹਨਾ।
ਹੂੰ।
ਤੇ ਜੇ ਤੁਸੀਂ, ਅਸੀਂ WhatsApp ਤੇ ਤੁਹਾਨੂੰ ਸੈਂਡ ਕਰ ਦਿਆਂਗੇ ਕਾਰਡ, ਤੇ ਟਾਈਮ ਨਾਲ ਪਹੁੰਚ ਜਿਓ, ਨਾਲੇ ਪਰਿਵਾਰ ਨੂੰ ਨਾਲ ਲੈ ਕੇ ਆਇਓ।
ਅੱਛਾ। ਮੈਂ ਤਾਂ ਭਾਬੀ ਐਂ ਕਹਿੰਦਾ ਸੀ ਵੀ ਨਾ ਤਾਂ ਬਾਈ ਆ ਜਾਂਦਾ, ਨਾਲੇ ਕਾਰਡ ਫੜਾ ਜਾਂਦੇ, ਤੁਸੀਂ ਘਰੇ ਆ ਜਾਂਦੇ। ਤੇ ਹੁਣ ਫਿਰ ਇਸ ਗੱਲ ਦਾ ਤਾਂ ਮੈਨੂੰ ਵੀ ਗੁੱਸਾ ਵੀ ਤੁਸੀਂ ਆ ਕੇ ਗਏ ਨਹੀਂ ਹੈਗੇ। ਜੇ ਤੁਸੀਂ ਮੇਰੇ ਕੋਲੇ ਕਾਰਡ WhatsApp 'ਤੇ ਭੇਜੋਗੇ ਤਾਂ ਫਿਰ ਮੈਂ ਸਲਾਮੀ ਵੀ WhatsApp 'ਤੇ ਭੇਜ ਦੂੰਗਾ।